Hanji ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਈ? ਕਰਤੀ ਆਪਾਂ ਵਲੋਗ ਦੀ ਸਟਾਰਟਿੰਗ ਬਈ। ਤੇ ਆਪਣਾ ਬਈ ਕੋਈ ਚਾਰ ਪੰਜ ਦਿਨ YouTube ਬਈ ਬੰਦ ਰਿਹਾ ਤੇ ਸਟ੍ਰਾਈਕ ਆ ਗਈ ਸੀਗੀ ਤੇ ਰੀਚ ਵੀ ਘਟ ਗਈ ਥੋੜ੍ਹੀ ਜਿਹੀ ਬਈ। ਸਾਰੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦਾ ਵਲੋਗ ਕਰਤਾ ਸਟਾਰਟਿੰਗ ਬਈ ਤੇ ਦਿਖਾਉਣੇ ਆ ਤੁਹਾਨੂੰ ਛਤਰੀਆਂ ਛੁਤਰੀਆਂ ਹੀ ਬਣਾਈਆਂ ਆਪਾਂ ਤੇ ਜੋੜੇ ਵੀ ਲਾਏ ਆ ਤੇ ਬੱਚੇ ਵੀ ਕਢਾ ਲਏ ਬਈ। ਆਪਾਂ ਦਿਖਾਉਣੇ ਆ, ਸਾਰਾ ਸਾਂਝਾ ਕਰਦੇ ਆ ਤੇ ਸਾਰੇ ਭਰਾ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਬਈ ਤੇ ਵੱਧ ਤੋਂ ਵੱਧ ਬਈ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਭਰਾ ਆਪਣੇ। ਥੋੜ੍ਹੇ ਦਿਨ ਬਈ ਬੰਦ ਰਹਿਣ ਕਰਕੇ ਆਪਾਂ ਵਲੋਗ ਵੀ ਨਹੀਂ ਪਾਇਆ ਤੇ ਵੀਡੀਓ ਵੀ ਨਹੀਂ ਸ਼ਾਰਟ ਪਾਈ ਗਈ ਕੋਈ, ਕਿਉਂਕਿ ਚੈਨਲ ਬੰਦ ਹੋ ਗਿਆ ਸੀ ਬਈ, ਸਟ੍ਰਾਈਕ ਆ ਗਈ ਸੀ ਆਪਣੇ ਚੈਨਲ ਤੇ। ਤੇ ਹੁਣ ਆਪਾਂ ਫੇਰ ਕਰਤਾ ਸਟਾਰਟਿੰਗ ਬਾਈ ਤੇ ਦਿਖਾਉਣੇ ਆ ਬਈ ਮੀਂਹ ਦਾ ਮਾਹੌਲ। ਅੱਜ ਮੀਂਹ ਪਈ ਜਾਂਦਾ, ਕਿਣ ਮਿਣ ਹੋਈ ਜਾਂਦੀ ਹੈ ਥੋੜ੍ਹੀ ਥੋੜ੍ਹੀ। ਤੇ ਆਹ ਕੱਢਤੇ ਬਾਹਰ ਵੱਡੇ ਕਬੂਤਰ, ਬੱਚਿਆਂ ਵਾਲੇ ਆ ਬਈ ਇਹ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਬੱਚੇ ਕੱਢੇ ਵੀ ਆਪਾਂ ਬਈ। ਆਹ ਕੱਢ ਲਏ ਆਪਣੇ ਕਬੂਤਰਾਂ ਨੇ ਬੱਚੇ ਬਈ, ਦੋ ਉਹ ਕੱਢੀ ਬੈਠੇ ਆ ਬਾਈ। ਤੇ ਬਾਕੀ ਆਂਡੇ ਉਂਡੇ ਲਾਈ ਜਾਂਦੇ ਆ ਬਾਈ ਜਾਨਵਰ, ਜੋੜੀਆਂ ਜਾੜੀਆਂ ਵੀ ਲਾਈਆਂ ਨਵੀਆਂ ਹੋਰ। ਇੱਕ ਆਹ ਲਾਤੀ ਜੋੜੀ ਆਪਾਂ ਬਾਈ, ਆਹ ਤਿੰਨ ਬਾਜ਼ੀਆਂ ਜਿੱਤੀ ਆਪਣੀ ਕਬੂਤਰੀ। ਇੱਕ ਜੋੜੀ ਆਹ ਲਾਤੀ ਆਪਾਂ ਬਾਈ। ਇੱਕ ਜੋੜੀ ਆ ਬਈ ਆਂਡੇ ਰੱਖੀ ਬੈਠੀ ਆ ਆਪਣੀ। ਬਾਕੀ ਬਾਈ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਤੇ ਬਾਕੀ ਅੱਗੇ ਵੀ ਸ਼ੇਅਰ ਕਰ ਦਿਓ ਸਾਰੇ ਭਰਾ, ਹੋਰ ਵੀ ਆਪਣੇ ਭਰਾ ਜੁੜ ਸਕਣ, ਸਾਰਿਆਂ ਨੂੰ ਵੀਡੀਓ ਆਪਣੀ ਸ਼ੇਅਰ ਹੋ ਜਾ ਕਰੇ ਇੱਕ ਦੂਜੇ ਨੂੰ ਬਾਈ। ਤੇ ਬਾਕੀ ਇੱਧਰਲੇ ਖੁੱਡੇ 'ਚੋਂ ਵੀ ਵਿਖਾਉਣੇ ਆ ਬਈ ਆਪਾਂ, ਬੱਚੇ ਬੁੱਚੇ ਕੱਢੀ ਬੈਠੇ ਆ। ਬਾਕੀ ਸਾਡੇ ਪਿੰਡ ਵਾਲਿਆਂ ਦੀਆਂ ਖਾਸ ਕਰਕੇ ਬੁਰੀਆਂ ਨਜ਼ਰਾਂ, ਉਹਨਾਂ ਨੂੰ ਆਪਾਂ ਬਲੌਕ ਮਾਰਨਾ ਅੱਜ, ਬੁਰੀਆਂ ਨਜ਼ਰਾਂ ਤੋਂ ਬਚਾਉਣੇ ਆ ਬਾਈ। ਬਾਕੀ ਆਪਾਂ ਆਹ ਬਈ ਬਣਾਈਆਂ ਛਤਰੀਆਂ, ਆਹ ਛਤਰੀਆਂ ਬਣਾਈਆਂ ਬਈ, ਦੱਸੋ ਜੇ ਕਿਵੇਂ ਬਣੀਆਂ। ਹਰੇਕ ਸਾਲ ਆਪਾਂ ਬਈ ਕੱਪੜਾ ਚੇਂਜ ਕਰਕੇ ਲਾਈਦਾ। ਤੇ ਇੱਕ ਆਹ ਬਣਾਈ ਆ ਵੱਡੀ ਬਈ ਬੱਚਿਆਂ ਲਈ। ਤੇ ਇਹ ਛਤਰੀ ਦੀ ਹਜੇ ਆਪਣੇ ਕੋਲੇ ਜਾਲੀ ਲਾਉਣ ਵਾਲੀ ਆ ਬਈ, ਕੱਪੜਾ ਤਿਆਰ ਆ, ਜਾਲੀ ਲਾਉਣ ਵਾਲੀ ਆ ਬਈ ਇਹ ਛਤਰੀ ਤੇ। ਤੇ ਬਾਕੀ ਯਾਰ ਫੇਰ ਤੋਂ ਮੈਂ ਕਹਿੰਦਾ ਭਰਾ, ਸਾਰੇ ਚੈਨਲ ਨੂੰ ਆਪਣੇ ਨੂੰ ਸਬਸਕਰਾਇਬ ਕਰ ਲਓ, ਤੇ ਜਿੰਨਾ ਭਰਾਵਾਂ ਨੇ ਕੀਤਾ ਬਹੁਤ ਬਹੁਤ ਧੰਨਵਾਦ ਬਾਈ। ਹੁਣ ਵੀਡੀਓ ਆਪਣੇ ਬਈ ਵਲੌਗ ਵਲੂਗ ਪਾਇਆ ਕਰਾਂਗੇ, ਤੇ ਕਰਿਆ ਕਰੋ ਸ਼ੇਅਰ ਸਾਰੇ ਭਰਾ ਬਈ। ਬਾਕੀ ਬਈ ਇੱਕ ਕਬੂਤਰ ਫਿਰਦਾ ਮੀਂਹ 'ਚ, ਪਤਾ ਨਹੀਂ ਕਿਹੜੇ ਭਰਾ ਦਾ, ਦਿਖਾਉਣੇ ਆ ਤੁਹਾਡੇ ਨਾਲ ਸਾਂਝਾ ਕਰਦੇ ਆ। ਰੰਗ ਤਾਂ ਨਹੀਂ ਲੱਗਾ, ਚਿੱਟਾ ਹੀ ਅਗਲਾ, ਤੇ ਫਿਰਦਾ ਆਪਣੇ ਘਰ ਤੇ ਹੀ ਆ ਇੱਥੇ ਹੈ, ਪਤਾ ਨਹੀਂ ਕਿਹੜੇ ਭਰਾ ਦਾ। ਆ ਆਉਂਦਾ ਬਈ, ਰੰਗ ਨਹੀਂ ਲੱਗਾ ਇਹਦੇ ਬਈ, ਚਿੱਟਾ ਹੀ ਆ ਕਬੂਤਰ। ਪੂਛ ਵੀ ਪੱਟੀ ਲੱਗਦੀ, ਇੱਕ ਦੋ ਖੰਭ ਹੀ ਆ ਇਹਦੇ। ਬਾਕੀ ਸਾਡੇ ਪਿੰਡ ਦੇ ਹੈਗੇ ਚਿੜੀ ਮਾਰ ਬਈ, ਉਹ ਜਾਣਨ ਤੇ ਉਹਨਾਂ ਦਾ ਕੰਮ ਜਾਣੇ, ਉਹਨਾਂ ਨੇ ਨਹੀਂ ਛੱਡਣਾ। ਉਹਨਾਂ ਨੇ ਤਾਂ ਮੇਰੇ ਨਹੀਂ ਛੱਡੇਗੇ ਚਿੜੀ ਮਾਰਾਂ ਨੇ ਤਾਂ, ਇਹ ਤਾਂ ਛੱਡਣੇ ਹੀ ਕੀ ਆ। ਹਾਂਜੀ ਮਿੱਤਰੋ, ਆਜੋ ਬਈ, ਕਰਦੇ ਆ ਸਾਂਝਾ ਤੁਹਾਡੇ ਨਾਲ ਦੂਜੇ ਕਬੂਤਰ ਵੀ ਬਈ, ਤੇ ਬੱਚੇ ਵੀ ਦਿਖਾਉਣੇ ਤੁਹਾਨੂੰ ਕੱਢੀ ਬੈਠੇ ਕਬੂਤਰ ਆਪਣੇ। ਹੋਰ ਦਾ ਕੋਈ ਚੱਕਰ ਨਹੀਂ ਬਈ, ਬਸ ਪਿੰਡ ਵਾਲਿਆਂ ਦੀਆਂ ਨਜ਼ਰਾਂ ਤੋਂ ਬਚ ਜਾਣਾ ਇੰਨਾ ਹੀ ਬਹੁਤ ਆ। ਆਹ ਕੱਢੀ ਬੈਠੇ ਬੱਚੇ ਬਈ, ਆਹ ਕੱਢੀ ਬੈਠੇ ਬਈ, ਉਹ ਕਬੂਤਰੀ ਕੱਢੀ ਬੈਠੇ ਬੱਚੇ ਬਈ, ਆਹ ਅੰਡੇ ਰੱਖੀ ਬੈਠੀ ਤੇ ਆਹ ਵੀ ਬੱਚੇ ਕੱਢੀ ਬੈਠੀ ਆ ਬਈ ਕਬੂਤਰੀ। ਬਾਕੀ ਅੱਜ ਦਾ ਵਲੌਗ ਆਪਣਾ ਇੰਨਾ ਹੀ ਆ ਬਾਈ। ਸਾਰੇ ਭਰਾਵਾਂ ਦਾ ਧੰਨਵਾਦ ਬਾਈ, ਤੇ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕਰਾਇਬ ਕਰ ਲਿਓ। ਬਹੁਤ ਬਹੁਤ ਧੰਨਵਾਦ ਬਾਈ, ਤੇ ਬਣਾਇਆ ਕਰਾਂਗੇ ਵਧੀਆ ਵਲੌਗ ਬਾਈ ਵੱਡੇ ਵੱਡੇ। ਸਾਰੇ ਭਰਾ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਚੈਨਲ ਚੱਲ ਪਿਆ ਆਪਣਾ ਬਾਈ, ਬੰਦ ਹੋਣ ਕਰਕੇ ਥੋੜ੍ਹਾ ਜਿਹਾ ਰੁਕ ਗਿਆ ਸੀ ਕੰਮ। ਧੰਨਵਾਦ ਬਾਈ ਸਾਰੇ ਭਰਾਵਾਂ ਦੇ।